ਅਕਾਲੀ ਦਲ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਵੀ ਸਾਡੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕੀਤੇ ਜਾ ਰਹੇ ਨੇ, ਲੋਕ ਨੇ ਜਿਹੜੇ ਫਾਈਲਾਂ ਖੋਹ ਖੋਹ ਕੇ ਭੱਜ ਰਹੇ ਨੇ, ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ।
ਉਹ ਯਾਰ ਸ਼ਰੇਆਮ ਸੋਸ਼ਲ ਮੀਡੀਆ ਤੇ ਤੁਸੀਂ ਦੇਖੋ ਵੀਡੀਓ ਚੱਲ ਰਹੀਆਂ ਨੇ, ਘਨੌਰ ਦੇ ਵਿੱਚ ਕੀ ਹੋ ਰਿਹਾ, ਪੇਪਰ ਚੱਕ ਕੇ ਭੱਜ ਰਹੇ ਨੇ। ਝਿੰਜਰ ਜੀ ਉੱਥੇ Interview ਕਰ ਰਹੇ ਨੇ, ਬੰਦਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਯਾਰ ਦੱਸ, ਇੰਨਾ ਧੱਕਾ ਕਦੇ ਕਿਸੇ ਸਰਕਾਰ ਨੇ ਨਹੀਂ ਜੀ ਕਰਿਆ। ਗੁਰਦਾਸਪੁਰ 'ਚ ਦੇਖ ਲਓ, ਇਹਨਾਂ ਦੇ ਵੱਡੇ ਲੀਡਰ ਨੇ ਕਹਿਤਾ ਪੱਗ 'ਚ ਕਿਤੇ ਕਿੱਲ ਠੋਕੇ ਹੋਏ ਨੇ। ਯਾਰ ਪੱਗ ਦਾ ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਸਿਰ ਦਾ ਤਾਜ ਹੁੰਦੀ ਹੈ, ਸਿੱਖਾਂ ਦਾ ਤਾਜ ਆ। ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ, ਕਿਹੜੀ ਗੱਲਾਂ ਕਹਿ ਰਹੇ ਯਾਰ, ਤੂੰ ਕਿੱਲ ਕੱਢਿਆ ਹੋਇਆ। ਇਹ ਦੇਖੋ, ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿਸ ਟਾਈਮ ਕੀ ਗੱਲ ਕਰਨੀ ਹੈ।
ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਆਇਆ, ਕਹਿੰਦੇ ਅਸੀਂ 19,500 ਕਿਲੋਮੀਟਰ ਲੰਬੀਆਂ ਸੜਕਾਂ ਨੇ ਜਿਹੜੀਆਂ ਉਹਨਾਂ ਨੂੰ ਬਣਾ ਰਹੇ ਹਾਂ। ਲੋਕ ਕਹਿੰਦੇ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੇ ਉੱਤੇ ਸਿਰਫ ਪੈਚ ਵਰਕ ਹੋਏ ਸੀ, ਸਰਕਾਰਾਂ ਦੇ ਵੱਲੋਂ ਸੜਕਾਂ ਹੀ ਨਹੀਂ ਬਣਾਈਆਂ ਗਈਆਂ।
ਸੜਕ ਬਣਾਈ ਹੁੰਦੀ, ਕੰਮ ਕੀਤੇ ਹੁੰਦੇ ਇਹਨਾਂ ਨੇ, ਤਾਂ ਕਹਿਣ ਦੀ ਲੋੜ ਨਹੀਂ ਪੈਣੀ ਸੀ, ਉਹ ਲੋਕਾਂ ਨੇ ਦੱਸ ਦੇਣੇ ਸੀ ਵੀ ਆਹ ਇਹਨਾਂ ਨੇ ਕੰਮ ਕਰਤੇ। ਕਾਂਗਰਸ ਨੇ ਪੈਚ ਵਰਕ ਕਰੇ ਸੀ, ਅਕਾਲੀ ਦਲ ਨੇ ਤਾਂ ਰੋਡਾਂ ਦਾ ਜਾਲ ਵਿਛਾਇਆ ਜੀ। 8 ਲਾਈਨਾਂ ਕੱਢਤੀਆਂ, ਜਾਂਦੀਆਂ 150 ਤੇ ਗੱਡੀਆਂ ਸ਼ੂਕਦੀਆਂ। ਹੈ ਕੋਈ ਕਿਤੇ ਪਿੱਛੇ ਪਹਿਲਾਂ ਸੀ ਹਾਲ ਇਦਾਂ ਦਾ ਕੋਈ? ਫਲਾਈਓਵਰ ਦੇਖੋ, ਸਾਰਾ ਪੰਜਾਬ ਮਤਲਬ ਤੁਸੀਂ ਇਹ ਲਾਓ ਵੀ 8 ਲਾਈਨਾਂ ਨਾਲ ਜੋੜਿਆ ਕੀ ਨਾ ਅਕਾਲੀ ਦਲ ਨੇ। ਅਸਲ ਵਿੱਚ ਸਾਡੇ ਲੋਕ ਨਾ ਜੀ ਭੋਲੇ ਨੇ, ਪੰਜਾਬੀ ਭੋਲੇ ਨੇ, ਉਹ ਯਕੀਨ ਥੋੜਾ ਜਿਹਾ ਜ਼ਿਆਦਾ ਕਰ ਵੀ ਲੈਂਦੇ ਨੇ ਤੇ ਜਲਦੀ ਕਰ ਲੈਂਦੇ ਨੇ। ਹੁਣ ਜਿੱਦਣ ਇਹਨਾਂ ਨੇ 2022 ਦੇ ਵਿੱਚ ਜੋ ਆਉਣਾ ਜਦੋਂ ਆਏ ਨੇ, ਉਹ ਤੋਂ ਪਹਿਲਾਂ ਸਾਡੇ ਲੋਕਾਂ ਨੂੰ ਸਿਰਫ ਇਹ ਸੀ ਵੀ ਮਤਲਬ ਪਾਰਟੀਆਂ ਤੋਂ ਲੋਕ ਦੁਖੀ ਹੋ ਚੁੱਕੇ ਸੀ, ਉਹ ਬਦਲ ਭਾਲਦੇ ਸੀਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਵੀ ਜਿਹੜਾ ਇਹ ਬਦਲ ਆਊਗਾ, ਇਹ ਪਿਛਲੀਆਂ ਪਾਰਟੀਆਂ ਨਾਲੋਂ ਵੀ ਇਹਨਾਂ ਦੀ ਕਾਰਗੁਜ਼ਾਰੀ ਇੰਨੀ ਕੁ ਮਾੜੀ ਨਿਕਲੂਗੀ, ਪਰ ਇਹ ਲੋਕਾਂ ਨੂੰ ਸਮਝ ਨਹੀਂ ਸੀ। ਪਰ ਲੋਕ ਹੁਣ ਸਮਝ ਚੁੱਕੇ ਨੇ ਇਹ ਚੀਜ਼। ਕੋਈ ਕੰਮ ਤਾਂ ਹੋਵੇ ਨਾ ਕਰਿਆ ਹੋਵੇ, ਕੋਈ ਡਿਵੈਲਪਮੈਂਟ ਹੋਈ ਹੋਵੇ, ਕੋਈ ਰੋਡ ਕੱਢੇ ਹੋਣ, ਕੋਈ ਯੂਨੀਵਰਸਿਟੀਆਂ ਬਣੀਆਂ ਹੋਣ, ਕੋਈ ਪੁਲ ਲਾਏ ਹੋਣ, ਕੋਈ ਥਰਮਲ ਪਲਾਂਟ ਲਾਏ ਹੋਣ, ਕੋਈ ਵੱਡਾ ਪ੍ਰੋਜੈਕਟ ਲਿਆਂਦਾ, ਕੁਝ ਵੀ ਨਹੀਂ ਜੀ, ਹਵਾ 'ਚ ਨਹੀਂ ਸਾਰਾ ਕੁਝ। ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ 100% ਸਰਕਾਰ ਬਣਾਊਗਾ ਜੀ। ਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਦੇਖ ਲਿਓ 2027 ਕਿੰਨਾ ਕੁ ਸਮਾਂ ਰਹਿ ਗਿਆ, 100% ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਬਾਕੀ ਤੁਹਾਨੂੰ ਆ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜਾਂ ਤਰਨਤਾਰਨ ਇਲੈਕਸ਼ਨ ਹੋਈ ਹੈ ਬਾਈ, ਤੁਸੀਂ ਦੇਖ ਹੀ ਲਿਆ, ਲੋਕਾਂ ਦਾ ਫਤਵਾ ਮਿਲ ਰਿਹਾ ਜੀ, ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ।
ਤੁਹਾਡੇ ਹਲਕੇ ਦੀ ਗੱਲ ਕਰੀਏ ਖੰਨੇ ਦੀ, ਉੱਥੋਂ ਤੁਹਾਡੇ ਹਲਕਾ ਇੰਚਾਰਜ ਨੇ ਯਾਦਵਿੰਦਰ ਯਾਦੂ, ਉਹਨਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਉਹਨਾਂ ਦੀ ਪਾਰਟੀ ਨੂੰ ਕੀ ਦੇਣਾ?
ਉਹਨਾਂ ਨੇ ਗਰਾਊਂਡ ਲੈਵਲ ਤੇ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਨਾ ਇੰਨੀ ਕੁ ਮਿਹਨਤ ਕਰੀ ਆ, ਫਿਰ ਮੀਤ ਪ੍ਰਧਾਨ ਬਣੇ ਨੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਪ੍ਰਧਾਨ ਬਣੇ ਨੇ, ਫਿਰ ਕਹਿ ਲਓ ਹਲਕਾ ਇੰਚਾਰਜ ਲੱਗੇ ਨੇ। 2022 ਦੇ ਵਿੱਚ ਉਹਨਾਂ ਦੇ ਵਾਈਫ ਬੀਬੀ ਜਸਦੀਪ ਕੌਰ ਜਾਦੂ ਜੀ ਇਲੈਕਸ਼ਨ ਲੜੇ ਨੇ। ਉਹ ਇੰਨੇ ਕੁ ਮਤਲਬ ਕਹਿ ਲਓ ਨਿੱਘੇ ਸੁਭਾਅ ਦੇ ਨੇ, ਤੁਸੀਂ ਕਦੇ ਮਿਲ ਕੇ ਦੇਖਿਓ। ਮਤਲਬ ਜੇ ਤੁਸੀਂ ਕਿਸੇ ਵੀ ਕੰਮ ਨੂੰ, ਅਕਾਲੀ ਦਲ ਛੱਡੋ ਜੀ, ਕਾਂਗਰਸ ਝਾੜੂ ਵਾਲਾ ਚਲੇ ਜਾਵੇ, ਇਹਨਾਂ ਦਾ ਵੀ ਕੰਮ ਕਰਕੇ ਮੋੜਦੇ ਨੇ। ਇੰਨੇ ਕੁ ਮਤਲਬ ਸੁਭਾਅ ਦੇ ਵੀ ਵਧੀਆ ਨੇ ਤੇ ਕੰਮਕਾਰ ਲਈ ਵੀ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਨੇ। ਖੰਨੇ ਦੇ ਵਿੱਚ ਹੜ੍ਹਾਂ ਵੇਲੇ ਉਹਨਾਂ ਨੇ 2 ਟਰੱਕ ਭਰ ਕੇ ਉੱਥੇ ਭੇਜੇ ਰਾਸ਼ਨ ਦੇ। ਖੰਨੇ ਹਲਕੇ 'ਚ ਕੋਈ ਵੀ ਸਮੱਸਿਆ ਆਉਂਦੀ ਆ, ਆਹ ਪੁਲ ਪਿੱਛੇ ਪੁਲ ਸੀਗਾ, ਸੜਕ ਟੁੱਟੀ ਹੋਈ ਸੀ, ਧਰਨੇ ਲੱਗੇ ਹੋਏ ਸੀ, ਸਭ ਤੋਂ ਪਹਿਲਾਂ ਪਹੁੰਚਦੇ ਨੇ। ਹਰੇਕ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕਰਦੇ ਨੇ। ਲੋਕਾਂ ਲਈ ਇੱਕ ਮਸੀਹਾ ਨੇ ਯਾਦਵਿੰਦਰ ਸਿੰਘ ਜਾਦੂ ਜੀ। ਕਿਹੜਾ ਲੀਡਰ ਆ ਜੀ ਰਾਤ ਨੂੰ ਸੁੱਤਾ ਪਿਆ ਉੱਠਦਾ? 2 ਵਜੇ ਚਲੇ ਜਾਓ, ਗੇਟ ਘਰ ਦਾ ਖੁੱਲ੍ਹਾ ਹੁੰਦਾ, ਕੰਮ ਕਹਿ ਕੇ ਦੇਖਿਓ, ਉੱਠ ਕੇ ਮਿਲਦੇ ਨੇ ਤੇ ਕੰਮ ਕਰਾ ਕੇ ਤੋਰਦੇ ਨੇ। ਆਹ ਹੁੰਦਾ ਲੀਡਰ, ਇਹ ਆ ਯਾਦਵਿੰਦਰ ਸਿੰਘ ਜਾਦੂ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ। ਵਿਰੋਧੀ ਪਾਰਟੀਆਂ ਸਿਆਸੀ ਪਾਰਟੀਆਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾਉਂਦੀਆਂ ਨੇ, ਤਾਂ ਇਸ ਮੁਤਾਬਿਕ ਗੱਲਬਾਤ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਸੀਨੀਅਰ ਲੀਡਰ, ਖੰਨੇ ਤੋਂ ਰਿਹਾਓ ਕਲਾਂ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਾਂਗੇ ਕਿਵੇਂ ਦੀਆਂ ਤਿਆਰੀਆਂ ਚੱਲਦੀਆਂ ਨੇ। ਸਰਪੰਚ ਸਾਹਿਬ, ਸਾਰਿਆਂ ਨਾਲੋਂ ਪਹਿਲਾਂ Rozana Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ Rozana Times ਦਾ ਅਤੇ ਡਾਕ ਟੈਲੀਵਿਜ਼ਨ ਦਾ। ਤੁਸੀਂ ਕਵਰੇਜ ਕੀਤੀ, ਸਾਨੂੰ ਮੌਕਾ ਦਿੱਤਾ ਬੋਲਣ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤਿਆਰੀਆਂ ਕਿਵੇਂ ਚੱਲ ਰਹੀਆਂ ਚੋਣਾਂ ਦੀਆਂ ਇਸ
ਚੋਣਾਂ ਦੀਆਂ ਤਿਆਰੀਆਂ ਪੂਰੀਆਂ ਨੇ। ਹੁਣ ਤੁਸੀਂ ਇਹ ਦੇਖ ਲਓ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਆ ਚੁੱਕੀਆਂ ਨੇ। 14 ਤਰੀਕ ਨੂੰ ਚੋਣਾਂ ਨੇ, 17 ਦਾ ਰਿਜ਼ਲਟ ਆ। ਪਰ ਮੌਕੇ ਤੇ ਤੁਸੀਂ ਇਹ ਦੇਖੋ ਵੀ ਹਾਲਾਤ ਕੀ ਬਣਦੇ ਜਾ ਰਹੇ ਨੇ ਪੰਜਾਬ ਦੇ। ਘਨੌਰ 'ਚ ਦੇਖੋ ਕਿੰਨਾ ਧੱਕਾ। ਯਾਰ ਸਰਕਾਰਾਂ ਐ ਥੋੜ੍ਹੀ ਕਰਦੀਆਂ ਹੁੰਦੀਆਂ ਨੇ, ਕਦੇ ਦੇਖਿਆ ਸੀਗਾ ਵੀ ਇੰਨਾ ਧੱਕਾ ਹੁੰਦਾ ਚੋਣਾਂ 'ਚ? ਇਹ ਹੁਣ ਸਰਕਾਰਾਂ ਡਰ ਚੁੱਕੀਆਂ ਨੇ, ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਸਾਡਾ ਸਮਾਂ ਗਿਆ। ਪਰ ਉਹਨਾਂ ਨੂੰ ਇਹ ਨਹੀਂ ਸਮਝ ਵੀ ਧੱਕਾ ਜਿੰਨਾ ਤੁਸੀਂ ਕਰੋਗੇ ਉਹ ਤੁਹਾਡੇ ਉਲਟੇ ਨਿਕਲਣਾ ਆ ਕੇ, ਮਤਲਬ ਕਿ ਲੋਕਾਂ ਦਾ ਗੁੱਸਾ ਵੱਧਦਾ ਜਾ ਰਿਹਾ ਜੀ।
ਕਿਵੇਂ ਦੇਖਦੇ ਹੋ, ਸਿਆਸੀ ਪਾਰਟੀ ਕਹਿੰਦੀ ਹੈ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਬੌਖਲਾਹਟ ਦੇ ਵਿੱਚ ਨੇ, ਸਾਨੂੰ ਐ ਕਹਿੰਦੇ ਸੀ ਵੀ ਭਾਈ ਜਿਹੜੀਆਂ ਤੁਹਾਡੀਆਂ ਬਾਈ ਇਲੈਕਸ਼ਨ, ਇਹ ਸੈਮੀ ਫਾਈਨਲ ਆ 2027 ਦਾ, ਅਸੀਂ ਆ ਵੀ ਜਿੱਤ ਗਏ, ਜਿਹੜੀਆਂ ਪਹਿਲਾਂ ਬਾਈ ਇਲੈਕਸ਼ਨ ਹੋਈਆਂ ਅਸੀਂ ਉਹ ਵੀ ਜਿੱਤ ਗਏ, ਵੀ ਹੁਣ 2027 ਚ ਮੁੜ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਬਣ ਜੂਗੀ।
27 ਦੇ ਵਿੱਚ ਤੁਸੀਂ ਭਗਵੰਤ ਮਾਨ ਤਾਂ ਤੁਸੀਂ ਹੁਣ ਦੇਖ ਲਓ ਪਿੰਡਾਂ ਦੇ ਵਿੱਚ ਕੀ ਹਾਲ ਹੈ ਇਹਨਾਂ ਦੇ ਲੀਡਰਾਂ ਦਾ।
ਕੀ ਕੰਮ ਕਰੇ ਨੇ ਪਿੰਡਾਂ? ਇੱਕ ਵੀ ਪਿੰਡ ਦੱਸੋ ਮੈਨੂੰ, ਪਾ ਰਹੇ ਨੇ ਗ੍ਰਾਂਟਾਂ ਕਿਸੇ ਨੂੰ?
ਉਹ ਤਾਂ ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚ ਵਿਕਾਸ ਹੀ ਇੰਨਾ ਕਰਤਾ ਵੀ ਪੰਜਾਬ ਦੇ ਲੋਕ ਜਿਹੜੇ ਸਾਡੇ ਤੋਂ ਬਹੁਤ ਖੁਸ਼ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਸਾਡੀ ਸਰਕਾਰ ਬਣੂਗੀ, ਪੰਜਾਬ ਦੇ ਲੋਕ ਜਾਗ ਚੁੱਕੇ ਨੇ, ਜਿਹੜੀਆਂ ਪਹਿਲਾਂ ਪਾਰਟੀਆਂ ਸੀਗੀਆਂ ਇਹ ਲੋਟੂ ਪਾਰਟੀਆਂ ਸੀ।
ਦੇਖੋ, ਇਹ ਤਾਂ ਰਾਜਨੀਤਿਕ ਗੱਲਾਂ ਹੁੰਦੀਆਂ ਨੇ ਇਹਨਾਂ ਦੀਆਂ ਜੀ, ਪਹਿਲਾਂ ਲੋਟੂ ਸੀ, ਹੁਣ ਕੀ। ਮੈਂ ਕਹਿੰਦਾ ਵੀ ਜਿੰਨਾ ਕਰਜ਼ਾ ਆਹ 3, 3.5, 4 ਸਾਲ 'ਚ ਇਹਨਾਂ ਨੇ ਪੰਜਾਬ ਤੇ ਚੜ੍ਹਾਤਾ ਇਹ ਪਾਰਟੀ ਨੇ, ਓਨਾ ਕਰਜ਼ਾ ਤਾਂ ਕਦੇ ਲਿਆ ਹੀ ਨਹੀਂ ਸੀ ਕਿਸੇ ਸਰਕਾਰਾਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਵੱਡੇ ਇਲਜ਼ਾਮ ਲੱਗਦੇ ਨੇ, ਕਹਿੰਦੇ ਵੀ ਇਹਨਾਂ ਦੇ ਵੱਲੋਂ ਜਿਹੜੇ ਕਿ ਬੇਅਦਬੀਆਂ ਕਰਾਈਆਂ ਗਈਆਂ ਨੇ, ਤਾਂ ਕਰਕੇ ਲੋਕ ਨੇ ਜਿਹੜੇ ਇਹਨਾਂ ਨੂੰ ਨਹੀਂ ਚਾਹੁੰਦੇ, ਵੀ ਉਸ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਵੀ ਕਾਫੀ ਜਿਹੜੇ ਲੋਕਾਂ ਦੇ ਨਾਲ ਧੱਕਾ ਕੀਤਾ ਗਿਆ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਿਹਨੇ ਕਿਹਾ ਵੀ ਅਕਾਲੀ ਦਲ ਨੇ ਜਾਂ ਕਿਸੇ ਪਾਰਟੀ ਨੇ ਬੇਅਦਬੀ ਕਰਾਈ ਹੈ ਜੀ? ਉਸ ਸਮੇਂ ਚਲੋ ਸਰਕਾਰਾਂ ਹੁੰਦੀਆਂ ਨੇ, ਹੁਣ ਮੈਨੂੰ ਇਹ ਦੱਸੋ ਇਹਨਾਂ ਦੀ ਸਰਕਾਰ 'ਚ ਕਿਤੇ ਬੇਅਦਬੀਆਂ ਹੋਈਆਂ ਨਹੀਂ? ਠੀਕ ਹੈ, ਇਹਨਾਂ ਦੇ ਕਿਸੇ ਨੇ ਹੱਥ ਥੋੜ੍ਹੀ ਬੰਨ੍ਹੇ ਨੇ। ਜਿਹਨੇ ਬੇਅਦਬੀ, ਇਹਨਾਂ ਨੂੰ ਜੇ ਪਤਾ ਕਰਾਈ ਹੈ ਕਿਹਨੇ, ਚੱਕ ਕੇ ਅੰਦਰ ਕਰੋ। ਅਮਲਾ ਜਮਲਾ ਕਾਨੂੰਨ ਸਾਰਾ ਇਹਨਾਂ ਕੋਲ ਆ, ਅਫਸਰਸ਼ਾਹੀ ਇਹਨਾਂ ਕੋਲ ਆ, ਐਡਮਿਨਿਸਟ੍ਰੇਸ਼ਨ ਇਹਨਾਂ ਕੋਲ ਆ, ਇਹਨਾਂ ਨੂੰ ਰੋਕਿਆ ਕਿਸੇ ਨੇ? ਜੇ ਇਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਨੇ ਕਰਾਇਆ ਕਰਾਇਆ, ਪਰਚਾ ਦਿਓ, ਅੰਦਰ ਕਰੋ। ਇਹ ਗੱਲਾਂ ਨਾਲ ਨਹੀਂ ਚੱਲਣਾ, ਇਹ ਗੱਲਾਂ ਹੀ ਰਹਿ ਗਈਆਂ ਜੱਦੇ ਹੋ ਰਹੀਆਂ ਨੇ। ਬੇਅਦਬੀਆਂ ਅਗਰ ਉਸ ਸਮੇਂ ਹੋਈਆਂ ਨੇ, ਜਿਨ੍ਹਾਂ ਨੇ ਕਰੀਆਂ ਨੇ, ਤੁਸੀਂ ਕਾਰਵਾਈ ਕਰੋ, ਤੁਹਾਡੇ ਹੱਥ ਬੰਨ੍ਹੇ ਆ ਕਿਸੇ ਨੇ? ਕਾਨੂੰਨ ਤੁਹਾਡੇ ਕੋਲ ਆ, ਪੁਲਿਸ ਤੁਹਾਡੇ ਕੋਲ ਆ, ਐਡਮਿਨਿਸਟ੍ਰੇਸ਼ਨ ਤੁਹਾਡੇ ਕੋਲ, ਤੁਸੀਂ ਇਨਵੈਸਟੀਗੇਸ਼ਨ ਕਰੋ, ਜਿਹਨੇ ਕਰੀ ਆ ਪਰਚਾ ਦੇ ਕੇ ਅੰਦਰ ਕਰੋ। ਠੀਕ ਹੈ।
ਪੰਜਾਬ ਦੇ ਵਿੱਚ ਹੁਣ ਚੋਣਾਂ ਦਾ ਮਾਹੌਲ ਹੈ, ਕਾਫੀ ਮੁੱਦਾ ਭਖਿਆ ਹੋਇਆ ਹੈ। ਅਕਾਲੀ ਦਲ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਵੀ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕੀਤੇ ਜਾ ਰਹੇ ਨੇ, ਲੋਕ ਨੇ ਜਿਹੜੇ ਫਾਈਲਾਂ ਖੋਹ ਖੋਹ ਕੇ ਭੱਜ ਰਹੇ ਨੇ, ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ। ਦੂਜੇ ਪਾਸੋਂ ਸੱਤਾਧਾਰੀ ਧਿਰ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਜਾਂਦਾ, ਜੇਕਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦੇ ਕਾਗਜ਼ ਆਪ ਬੈਠ ਕੇ ਭਰਾਵਾਂਗੇ ਉੱਥੇ।
ਉਹ ਯਾਰ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਸਰਕਾਰ ਕਹਿ ਰਹੀ ਹੈ ਅਸੀਂ ਕਾਗਜ਼ ਭਰਾਵਾਂਗੇ, ਤੁਸੀਂ ਕਹਿ ਰਹੇ ਹੋ। ਉਹ ਯਾਰ, ਸ਼ਰੇਆਮ ਸੋਸ਼ਲ ਮੀਡੀਆ ਤੇ ਤੁਸੀਂ ਦੇਖੋ ਵੀਡੀਓ ਚੱਲ ਰਹੀਆਂ ਨੇ, ਘਨੌਰ ਦੇ ਵਿੱਚ ਕੀ ਹੋ ਰਿਹਾ, ਪੇਪਰ ਚੱਕ ਕੇ ਭੱਜ ਰਹੇ ਨੇ। ਝਿੰਜਰ ਜੀ ਉੱਥੇ Interview ਕਰ ਰਹੇ ਨੇ, ਬੰਦਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਯਾਰ ਦੱਸ, ਇੰਨਾ ਧੱਕਾ ਕਦੇ ਕਿਸੇ ਸਰਕਾਰ ਨੇ ਨਹੀਂ ਜੀ ਕਰਿਆ। ਉਧਰ ਸੁਖਪਾਲ ਖਹਿਰਾ ਜੀ ਬੋਲ ਰਹੇ ਨੇ, ਪੇਪਰ ਸਾਡੇ ਕੈਂਸਲ ਕਰਤੇ ਜਾਂ ਮਤਲਬ ਅੰਦਰ ਨਹੀਂ ਵੜਨ ਦੇ ਰਹੇ। ਉੱਥੇ ਦੇਖ ਲਓ, ਗੁਰਦਾਸਪੁਰ 'ਚ ਦੇਖ ਲਓ, ਇਹਨਾਂ ਦੇ ਵੱਡੇ ਲੀਡਰ ਨੇ ਕਹਿਤਾ ਪੱਗ 'ਚ ਕਿਤੇ ਕਿੱਲ ਠੋਕੇ ਹੋਏ ਨੇ। ਯਾਰ, ਪੱਗ ਦਾ ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਸਿਰ ਦਾ ਤਾਜ ਹੁੰਦੀ ਹੈ, ਸਿੱਖਾਂ ਦਾ ਤਾਜ ਆ। ਯਾਰ, ਤੈਨੂੰ ਸ਼ਰਮ ਆਉਣੀ ਚਾਹੀਦੀ, ਕਿਹੜੀ ਗੱਲਾਂ ਕਹਿ ਰਹੇ ਯਾਰ, ਤੂੰ ਕਿੱਲ ਗੱਡਿਆ ਹੋਇਆ। ਇਹ ਦੇਖੋ, ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿਸ ਟਾਈਮ ਕੀ ਗੱਲ ਕਰਨੀ ਹੈ, ਕਿਵੇਂ ਕਿਹੜੇ ਮੁੱਦੇ ਤੇ ਗੱਲ ਕਰਨੀ ਆ। ਹੁਣ ਬਲਾਕ ਸੰਮਤੀਆਂ ਦੇ ਵਿੱਚ ਦੇਖ ਲਓ ਤੁਸੀਂ, ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਵੀ ਇੰਨਾ ਨਜਾਇਜ਼ ਧੱਕਾ ਲੋਕਾਂ ਨਾਲ ਜਿਹੜਾ ਤੁਸੀਂ ਕਰ ਰਹੇ ਹੋ ਨਾ, ਇਹ ਤੁਹਾਨੂੰ 17 ਨੂੰ ਹੀ ਪਤਾ ਲੱਗ ਜਾਣਾ ਵੀ ਹੋਣਾ ਕੀ ਹੈ।
ਵਿਕਾਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਆਇਆ, ਕਹਿੰਦੇ ਅਸੀਂ 19,500 ਕਿਲੋਮੀਟਰ ਲੰਬੀਆਂ ਸੜਕਾਂ ਨੇ ਜਿਹੜੀਆਂ ਉਹਨਾਂ ਨੂੰ ਬਣਾ ਰਹੇ ਹਾਂ। ਲੋਕ ਕਹਿੰਦੇ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੇ ਉੱਤੇ ਸਿਰਫ ਪੈਚ ਵਰਕ ਹੋਏ ਸੀ, ਸਰਕਾਰਾਂ ਦੇ ਵੱਲੋਂ ਸੜਕਾਂ ਹੀ ਨਹੀਂ ਬਣਾਈਆਂ ਗਈਆਂ।
ਤੁਸੀਂ ਇੱਕ ਮੈਂ ਜਿਹੜੀ ਆ ਤੁਸੀਂ ਗੱਲ ਕਹੀ ਹੈ, ਭਗਵੰਤ ਸਰਕਾਰ ਕਹਿ ਰਹੀ ਹੈ ਅਸੀਂ 19,000 ਕਿਲੋਮੀਟਰ ਸੜਕਾਂ ਬਣਾ ਰਹੇ ਹਾਂ, ਪਿਛਲਿਆਂ ਨੇ ਪੈਚ ਵਰਕ ਕਰੇ।
ਹੂੰ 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 ਹੂੰ
ਉਹ ਇਹ ਤਾਂ ਕਾਂਗਰਸ ਨੇ ਪੈਚ ਵਰਕ ਕਰੇ ਸੀ, ਅਕਾਲੀ ਦਲ ਨੇ ਤਾਂ ਰੋਡਾਂ ਦਾ ਜਾਲ ਵਿਛਾਇਆ ਜੀ।
ਹੂੰ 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 ਹੂੰ
8 ਲਾਈਨਾਂ ਕੱਢਤੀਆਂ, ਜਾਂਦੀਆਂ 150 ਤੇ ਗੱਡੀਆਂ ਸ਼ੂਕਦੀਆਂ।
ਹੂੰ
ਹੈ ਕੋਈ ਕਿਤੇ ਪਿੱਛੇ ਪਹਿਲਾਂ ਸੀ ਹਾਲ ਇਦਾਂ ਦਾ ਕੋਈ?
ਹੂੰ
ਫਲਾਈਓਵਰ ਦੇਖੋ, ਸਾਰਾ ਪੰਜਾਬ ਮਤਲਬ ਤੁਸੀਂ ਇਹ ਲਾਓ ਵੀ 8 ਲਾਈਨਾਂ ਨਾਲ ਜੋੜਿਆ ਕਿ ਨਾ ਅਕਾਲੀ ਦਲ ਨੇ।
ਹੂੰ
ਹਾਂ, ਕਾਂਗਰਸ ਦੇ ਟਾਈਮ ਪੈਚ ਵਰਕ ਜ਼ਰੂਰ ਹੋਇਆ, ਉਹਨਾਂ ਨੇ ਬਸ ਪੈਚ ਹੀ ਲਾਏ ਨੇ।
ਹੂੰ ਹੂੰ।
ਹੁਣ ਇਹ ਕੀ ਕਰ ਰਹੇ ਨੇ? ਇਹ ਵੀ ਤਾਂ ਪੈਚ ਹੀ ਲਾ ਰਹੇ ਨੇ ਜੀ।
ਨਹੀਂ, ਇਹ ਕਹਿੰਦੇ ਅਸੀਂ ਤਾਂ ਸੜਕਾਂ ਬਣਾ ਰਹੇ ਹਾਂ, ਹੁਣ ਤਾਂ ਅਸੀਂ ਇਹੋ ਜਿਹੀਆਂ ਸੜਕਾਂ ਬਣਾਵਾਂਗੇ ਜਿਹੜੀਆਂ ਟੁੱਟਣਗੀਆਂ ਹੀ ਨਹੀਂ। ਕਹਿੰਦੇ ਪਿਛਲੀ ਵਾਰ ਕੀ ਹੋਇਆ ਸੀਗਾ, ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ, ਮੂਹਰੇ ਮੂਹਰੇ ਸੜਕ ਬਣਦੀ ਜਾਂਦੀ ਸੀ, ਪਿੱਛੇ ਪੱਟਣ ਵਾਲੇ ਆ ਜਾਂਦੇ ਸੀ, ਕਦੇ ਪਿੱਛੇ ਸੀਵਰੇਜ ਵਾਲਾ ਆ ਰਿਹਾ, ਕਦੇ ਪਾਈਪਲਾਈਨ ਪੈ ਰਹੀ ਆ, ਨਵੀਂ ਸੜਕ ਬਣਦੀ ਬਾਅਦ ਚੋਂ ਅਸੀਂ ਕਹਿੰਦੇ ਪੱਟ ਪਹਿਲਾਂ ਦਿੰਦੇ ਸੀ।
ਤੁਸੀਂ ਇਹ ਦੇਖੋ, ਇੱਕ ਵੀ ਸੜਕ ਮੈਨੂੰ ਕੋਈ ਤੁਸੀਂ ਇਹ ਦੱਸੋ ਵੀ ਕਿਹੜਾ ਜੀਟੀ ਰੋਡ ਕਿਹੜਾ ਇਹਨਾਂ ਨੇ ਵਧੀਆ ਮਤਲਬ ਲਾ ਲਓ ਸੜਕ ਹੁਣ ਬਣਾਈ ਹੋਵੇ।
ਹੂੰ
ਆਹ ਹੜ੍ਹਾਂ ਤੋਂ ਬਾਅਦ ਸੜਕਾਂ ਇੰਨੀਆਂ ਕੁ ਟੁੱਟ ਗਈਆਂ ਸੀ। ਖਰੜ 'ਚ ਤੁਸੀਂ ਦੇਖੋ ਵੀਡੀਓ ਮੈਂ ਸੁਣਦਾ ਸੀਗਾ, ਲੋਕਾਂ ਦਾ ਬੁਰਾ ਹਾਲ, ਘਰਾਂ 'ਚ ਪਾਣੀ ਵੜਦਾ ਸੀ। ਸਾਰੇ ਪੰਜਾਬ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀਗੀਆਂ। ਤੁਸੀਂ ਇੱਕ ਵੀ ਸੜਕ ਨਹੀਂ ਜੀ ਇਹਨਾਂ ਨੇ ਬਣਾਈ। ਸਿਰਫ ਇਹ ਜਿੱਥੇ ਜ਼ਿਆਦਾ ਲੋਕਾਂ ਦਾ ਫੁੱਟਫਾਲ ਸੀ ਉੱਥੇ ਇਹਨਾਂ ਨੇ ਲੇਪਾ ਪੋਚੀ ਜੀ ਕਰਤੀ ਪੈਚ ਵਰਕ ਵਾਂਗ, ਸੜਕ ਕੋਈ ਨਹੀਂ ਬਣਾਈ।
ਹੂੰ
ਇਹ ਤਾਂ ਗੱਲਾਂ ਕਰ ਰਹੇ ਨੇ।
ਹੂੰ।
ਸੜਕ ਬਣਾਈ ਹੁੰਦੀ, ਕੰਮ ਕੀਤੇ ਹੁੰਦੇ ਇਹਨਾਂ ਨੇ, ਤਾਂ ਕਹਿਣ ਦੀ ਲੋੜ ਨਹੀਂ ਪੈਣੀ ਸੀ, ਉਹ ਲੋਕਾਂ ਨੇ ਦੱਸ ਦੇਣੇ ਸੀ ਵੀ ਆਹ ਇਹਨਾਂ ਨੇ ਕੰਮ ਕਰਤੇ।
ਅਕਾਲੀ ਦਲ ਦੀ ਸਥਿਤੀ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ? ਕਿਉਂਕਿ ਲਗਾਤਾਰ ਜਿਹੜਾ ਕਿ ਚੋਣਾਂ ਹੁੰਦੀਆਂ ਨੇ ਉਹਦੇ ਵਿੱਚ ਹਾਰ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਅਕਾਲੀ ਦਲ ਮੁੜ ਪੰਜਾਬ ਦੇ ਵਿੱਚ ਜਿਹੜਾ ਕਿ ਉਹ ਉੱਠ ਰਹੀ ਹੈ, ਦੂਜੇ ਪਾਸੇ ਅਕਾਲੀ ਦਲ ਦੇ ਵਿੱਚ ਦੋ ਫਾੜ ਹੋ ਗਏ, ਇੱਕ ਸੁਰਜੀਤ ਲਹਿਰ ਬਣ ਗਈ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਦੀ ਪ੍ਰਧਾਨਗੀ ਕਰ ਰਹੇ ਨੇ।
ਦੇਖੋ, ਜਿਹੜਾ ਅਕਾਲੀ ਦਲ ਹੈ ਸੁਖਬੀਰ ਬਾਦਲ ਜੀ ਵਾਲਾ ਨਾ, ਪੁਰਾਣਾ ਅਕਾਲੀ, ਇਹੀ ਅਕਾਲੀ ਦਲ ਹੈ।
ਹੂੰ
ਲੋਕ ਮਤਲਬ ਲਾ ਲਓ ਸਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਦੇ ਨਾਲ ਬਣੀ ਹੋਈ ਪਾਰਟੀ ਹੈ ਅਕਾਲੀ ਦਲ।
ਹੂੰ ਹੂੰ
ਮਤਲਬ ਲਾ ਲਓ ਇਦਾਂ ਹੀ ਨਹੀਂ ਬਣਿਆ, ਮਤਲਬ ਬਹੁਤ ਵੱਡਾ ਇਤਿਹਾਸ ਤੇ ਇਤਿਹਾਸ ਆ ਅਕਾਲੀ ਦਲ ਦਾ, ਹਨਾ।
ਹੂੰ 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 ਹੂੰ
ਬਾਕੀ ਰਹਿ ਗਈ ਗੱਲ ਦੂਜਿਆਂ ਦੀ, ਤੁਸੀਂ ਕਹਿ ਰਹੇ ਹੋ, ਉਹਨਾਂ ਨੂੰ ਤਾਂ ਕੋਈ ਪੁੱਛੇ ਨਹੀਂ ਰਹੇ ਜੀ। ਤਰਨ ਤਾਰਨ ਇਲੈਕਸ਼ਨ ਹੋਈ ਹੈ, ਤੁਸੀਂ ਜਿਮਨੀ ਚੋਣ ਦੇਖ ਲਿਆ, ਉਹਨੇ ਸਭ ਕਲੀਅਰ ਪੰਜਾਬ ਦਾ ਮੈਪ 2027 ਦਾ ਕਲੀਅਰ ਕਰਤਾ।
ਹੂੰ ਹੂੰ
ਇਹ ਪਾਰਟੀਆਂ ਨੂੰ ਤਾਂ ਹੀ ਦਾ ਡਰ ਪਿਆ ਹੋਇਆ।
ਹੂੰ
ਤੁਸੀਂ ਆਓ ਮੈਦਾਨ ਦੇ ਵਿੱਚ ਲੜੋ ਆ ਕੇ ਇਲੈਕਸ਼ਨ, ਫੇਰ ਲੜੋ, ਧੱਕੇ ਕਿਉਂ ਕਰ ਰਹੇ ਹੋ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚ? ਕਿਉਂਕਿ ਇਹਨਾਂ ਨੂੰ ਦਿਖ ਗਿਆ ਵੀ ਅਸੀਂ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੀਤਾ।
ਹੂੰ
ਲੋਕ ਸਮਝ ਚੁੱਕੇ ਨੇ ਚੀਜ਼ਾਂ ਵੀ ਆਪਾਂ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਤੇ ਜੋ ਬਲਾਕ ਸੰਮਤੀ ਦੇ ਚੋਣਾਂ ਨੇ ਵੀ ਇਹ ਆਪਾਂ ਜੇ ਹਾਰ ਗਏ ਤਾਂ ਆਪਣੀ ਜਮੀ ਫੱਟੀ ਪੋਚੀ ਜਾਣੀ ਆ, ਥੋੜੀ ਬਹੁਤੀ ਇੱਜ਼ਤ ਬਚਾ ਲਈਏ।
ਹੂੰ ਹੂੰ
ਪਰ ਮੈਂ ਤੁਹਾਨੂੰ ਇਹ ਗੱਲ ਕਹਿਤੀ, ਇੰਨਾ ਜ਼ਿਆਦਾ ਆਪਾਂ ਧੱਕਾ ਕਰਦੇ ਆ ਨਾ ਤਾਂ ਫੱਟੀ ਲੋਕ ਪੋਚ ਦਿੰਦੇ ਨੇ। ਤੁਸੀਂ ਦੇਖ ਲਿਓ 17 ਨੂੰ ਆ ਜਾਣਾ ਰਿਜ਼ਲਟ, ਕੀ ਹਾਲ ਹੁੰਦਾ ਇਹਨਾਂ ਦਾ।
ਤਰਨ ਤਾਰਨ ਦੀਆਂ ਜਿਮਨੀ ਚੋਣਾਂ ਦੀ ਗੱਲ ਕੀਤੀ ਤੁਸੀਂ, ਅਕਾਲੀ ਦਲ ਬਾਰੇ ਗੱਲਬਾਤ ਕੀਤੀ, ਕਹਿੰਦੇ ਵੀ ਉੱਥੇ ਜਿਹੜੇ ਕੰਚਨਪ੍ਰੀਤ ਕੌਰ ਸੀ, ਧਰਮੀ ਪਰਿਵਾਰ ਦੇ ਮੈਂਬਰ ਸੀ, ਸੁਖਵਿੰਦਰ ਕੌਰ ਰੰਧਾਵਾ ਦੇ ਸਪੁੱਤਰੀ ਸੀ, ਕਹਿੰਦੇ ਵੀ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਆ ਸਾਰਾ ਗੈਂਗਸਟਰਾਂ ਦੇ ਨਾਲ ਜੁੜਿਆ ਹੋਇਆ।
ਹਾਂਜੀ। ਹੂੰ ਹੂੰ
ਕਹਿੰਦੇ ਵੀ ਇੱਕ ਗੈਂਗਸਟਰਾਂ ਨੂੰ ਤੁਸੀਂ ਖੜਾ ਕੀਤਾ ਵੋਟਾਂ ਦੇ ਵਿੱਚ, ਤਾਂ ਪੰਜਾਬ ਦੇ ਲੋਕ ਉਹਨਾਂ ਨੂੰ ਵੋਟਾਂ ਕਿਵੇਂ ਪਾ ਦੇਣਗੇ?
ਨਹੀਂ, ਪੰਜਾਬ ਦੇ ਲੋਕਾਂ ਨੇ ਪਹਿਲੀ ਗੱਲ ਤਾਂ ਜੀ ਉਹ ਕੋਈ ਗੈਂਗਸਟਰ ਨਹੀਂ, ਠੀਕ ਹੈ। ਜੇਕਰ ਉਹ ਕੰਚਨਪ੍ਰੀਤ ਨੂੰ ਇਹ ਗੈਂਗਸਟਰ ਦੱਸ ਰਹੇ ਸੀ ਤਾਂ ਜੱਜ ਸਾਹਿਬ ਨੇ ਉਦੋਂ 8 ਵਜੇ ਬਾਈ ਇੱਜ਼ਤ ਬਰੀ ਕੀਤਾ। ਗੈਂਗਸਟਰਾਂ ਨੂੰ ਕੋਈ ਬਰੀ ਕਰਦਾ? ਧਰਮ
ਉਹ ਇਹੀ ਕਹਿ ਰਹੇ ਨੇ, ਕਹਿੰਦੇ ਵੀ ਉੱਥੇ ਹੋ ਸਕਦਾ ਵੀ ਉਹਨਾਂ ਨੂੰ ਬਰੀ ਕਰਤਾ, ਪਰ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ। ਉੱਥੇ ਦੇ ਸੀਪੀ ਦੀ ਵੀ ਇੱਕ ਬਿਆਨ ਸਾਹਮਣੇ ਆਇਆ ਸੀ, ਉਹ ਕਹਿੰਦੇ ਵੀ ਸਾਡੇ ਕੋਲ ਸਬੂਤ ਬਹੁਤ ਨੇ, ਅਸੀਂ ਚੈਲੰਜ ਕਰਾਂਗੇ ਇਸ ਜਿਹੜੀ ਜ਼ਮਾਨਤ ਦਿੱਤੀ ਗਈ ਆ ਉੱਥੇ।
ਨਹੀਂ, ਜ਼ਮਾਨਤ ਦਾ ਗੱਲ ਵੱਖਰੀ ਹੈ ਜੀ।
ਹਾਂ।
ਚੈਲੰਜ ਕਰੋ, ਕਰੋ ਜੋ ਇਹ ਤੁਹਾਡੇ ਕੋਲ ਕੁਛ ਹੈ ਕਰੋ, ਕਾਨੂੰਨੀ ਕਾਰਵਾਈ ਕਰੋ, ਲੱਗ ਜੂਗਾ ਪਤਾ।
ਹੂੰ ਹੂੰ ਹੂੰ
ਇਹ ਸਾਰੇ ਜੁਮਲੇ ਨੇ ਜੀ, ਗੱਲਾਂ ਨੇ ਆਪਣੀ ਸਾਖ ਬਚਾਉਣ ਨੂੰ ਵੀ।
ਹੂੰ
ਹੁਣ ਉਸ ਲੜਕੀ ਨੂੰ ਕਹਿ ਲਓ ਛੱਡ ਦਿੱਤਾ ਗਿਆ ਤਾਂ ਆਪਣੀ ਸਾਖ ਬਚਾਉਣ ਲਈ ਵੀ ਕੋਈ ਗੱਲਾਂ ਤਾਂ ਕਰਨੀਆਂ ਨੇ ਨਾ।
ਹੂੰ
ਇਹ ਥੋੜੀ ਕਹਿ ਦੇਣਗੇ ਵੀ ਅਸੀਂ ਕੋਈ ਨਜਾਇਜ਼ ਕਰ ਰਹੇ ਸੀ।
ਹੂੰ
ਇਹ ਤਾਂ ਹੁਣ ਆਪਣੀ ਸਾਖ ਬਚਾ ਰਹੇ ਨੇ। ਕੋਈ ਗੱਲ ਨਹੀਂ, ਤੁਸੀਂ ਜੋ ਕਰ ਸਕਦੇ ਹੋ ਕਰ ਲਓ, ਪਰ ਲੋਕ ਤੁਹਾਨੂੰ ਜਵਾਬ ਦੇਣਗੇ। ਪੰਜਾਬ ਦੇ ਲੋਕ ਤੁਹਾਨੂੰ 27 ਚ ਤਾਂ ਤੁਹਾਡਾ ਹਾਲ ਦੇਖਿਓ ਕੀ ਹੋਣਾ। ਤੁਸੀਂ ਆਹ ਸੰਮਤੀ ਚੋਣਾਂ 'ਚ ਦੇਖ ਲਿਓ ਜ਼ਿਲ੍ਹਾ ਪ੍ਰੀਸ਼ਦ 'ਚ ਕੀ ਬਣਨਾ ਤੁਹਾਡਾ।
ਆ ਤੁਹਾਡੀ ਸੰਮਤੀ ਚੋਣਾਂ ਦੀ ਗੱਲ ਕਰਦੇ ਆ ਆਪਾਂ, ਕਹਿੰਦੇ ਵੀ ਵਿਰੋਧੀ ਪਾਰਟੀਆਂ ਸਾਨੂੰ ਐਂ ਕਹਿੰਦੀਆਂ ਨੇ, ਜਿੰਨੀਆਂ ਵੀ ਬਾਈ ਇਲੈਕਸ਼ਨ ਪੰਜਾਬ ਦੇ ਵਿੱਚ ਹੋਈਆਂ, ਵੀ ਆਹ ਇਲੈਕਸ਼ਨਾਂ ਦੇ ਵਿੱਚ ਦੇਖ ਲਓ ਕੀ ਹਾਲ ਹੁੰਦਾ। ਕਹਿੰਦੇ ਪਹਿਲਾਂ ਉੱਥੇ ਆਪਣਾ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋਈ, ਉਦੋਂ ਕਹਿੰਦੇ ਸੀਗੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਹੈਗੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਬਾਈ ਇਲੈਕਸ਼ਨ ਹੋਈ, ਉਦੋਂ ਕਹਿੰਦੇ ਸੀ ਵੀ ਇਹਨਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ।
ਹੂੰ
ਫਿਰ ਹੁਣ ਤਰਨ ਤਾਰਨ ਦੇ ਵਿੱਚ ਕਹਿੰਦੇ ਲੋਕ ਕਹਿੰਦੇ ਸੀ ਇਹ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਲਈ ਸੈਮੀ ਫਾਈਨਲ ਹੈ, ਇਹਦੇ 'ਚ ਕਰਾਰੀ ਹਾਰ ਮਿਲੇਗੀ, ਪਰ ਮੁੜ ਕੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਦੇ ਨਕਸ਼ੇ ਤੋਂ ਨਾਮ ਹੀ ਗਾਇਬ ਹੋ ਜਾਊਗਾ।
ਦੇਖੋ, ਇਹ 100% ਸੱਚੀ ਗੱਲ ਹੈ।
ਹੂੰ
ਆਮ ਆਦਮੀ ਅਸਲ ਵਿੱਚ ਸਾਡੇ ਲੋਕ ਨਾ ਜੀ ਭੋਲੇ ਨੇ, ਪੰਜਾਬੀ ਭੋਲੇ ਨੇ।
ਹੂੰ ਹੂੰ
ਉਹ ਯਕੀਨ ਥੋੜਾ ਜਿਹਾ ਜ਼ਿਆਦਾ ਕਰ ਵੀ ਲੈਂਦੇ ਨੇ ਤੇ ਜਲਦੀ ਕਰ ਲੈਂਦੇ ਨੇ। ਹੁਣ ਜਿੱਦਣ ਇਹਨਾਂ ਨੇ 2022 ਦੇ ਵਿੱਚ ਜੋ ਆਉਣਾ ਜਦੋਂ ਆਏ ਨੇ, ਉਹ ਤੋਂ ਪਹਿਲਾਂ ਸਾਡੇ ਲੋਕਾਂ ਨੂੰ ਸਿਰਫ ਇਹ ਸੀ ਵੀ ਮਤਲਬ ਪਾਰਟੀਆਂ ਤੋਂ ਲੋਕ ਦੁਖੀ ਹੋ ਚੁੱਕੇ ਸੀ, ਉਹ ਬਦਲ ਭਾਲਦੇ ਸੀਗੇ।
ਹੂੰ
ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਵੀ ਜਿਹੜਾ ਇਹ ਬਦਲ ਆਊਗਾ ਇਹ ਪਿਛਲੀਆਂ ਪਾਰਟੀਆਂ ਨਾਲੋਂ ਵੀ ਇਹਨਾਂ ਦੀ ਕਾਰਗੁਜ਼ਾਰੀ ਇੰਨੀ ਕੁ ਮਾੜੀ ਨਿਕਲੂਗੀ। ਪਰ ਇਹ ਲੋਕਾਂ ਨੂੰ ਸਮਝ ਨਹੀਂ ਸੀ, ਪਰ ਲੋਕ ਹੁਣ ਸਮਝ ਚੁੱਕੇ ਨੇ ਜੀ ਇਹ ਚੀਜ਼। ਤੁਸੀਂ ਕੋਈ ਕੰਮ ਤਾਂ ਹੋਵੇ ਨਾ ਕਰਿਆ ਹੋਵੇ, ਕੋਈ ਡਿਵੈਲਪਮੈਂਟ ਹੋਈ ਹੋਵੇ, ਕੋਈ ਰੋਡ ਕੱਢੇ ਹੋਣ, ਕੋਈ ਯੂਨੀਵਰਸਿਟੀਆਂ ਬਣੀਆਂ ਹੋਣ, ਕੋਈ ਪੁਲ ਲਾਏ ਹੋਣ, ਕੋਈ ਥਰਮਲ ਪਲਾਂਟ ਲਾਏ ਹੋਣ, ਕੋਈ ਵੱਡਾ ਪ੍ਰੋਜੈਕਟ ਲਿਆਂਦਾ, ਕੁਝ ਵੀ ਨਹੀਂ ਜੀ, ਹਵਾ 'ਚ ਨੇ ਸਾਰਾ ਕੁਝ।
ਹੂੰ ਹੂੰ
ਹੜ੍ਹਾਂ ਦੇ ਵਿੱਚ ਦੇਖ ਲਓ, ਹੜ੍ਹਾਂ ਦੇ ਵਿੱਚ ਕੀ ਕਰਿਆ ਕਿਸੇ ਨੇ?
ਹੂੰ
ਸੁਖਬੀਰ ਬਾਦਲ ਜੀ ਪਹੁੰਚੇ ਨੇ ਨਾ, ਕੋਈ ਪਹੁੰਚਿਆ ਜੀ?
ਉਹ ਕਹਿੰਦੇ ਵੀ ਸਾਡੇ ਮੰਤਰੀ ਸੀਗੇ ਉੱਥੇ ਹੜ੍ਹਾਂ ਦੇ ਵਿੱਚ ਫਿਰਦੇ ਸੀ, ਪਾਣੀ ਦੇ ਵਿੱਚ ਫਿਰ ਫਿਰ ਕੇ ਉਹਨਾਂ ਦੇ ਪੈਰ ਗਲ ਗਏ ਸੀ, ਵੀ ਇੰਨਾ ਬੁਰਾ ਹਾਲ ਹੋਇਆ, ਲੋਕਾਂ ਦੀ ਉਹਨਾਂ ਨੇ ਮਦਦ ਕੀਤੀ ਹੈ।
ਉਹ ਯਾਰ ਮੰਤਰੀ ਤੁਹਾਡੇ ਪੈਰ ਗਲ ਗਏ ਤੁਸੀਂ ਕਹਿੰਦੇ ਹੋ ਹਨਾ, ਮੰਤਰੀ ਪੈਰ ਗਲ ਗਏ, ਤੁਹਾਨੂੰ ਜਾਣ ਨੂੰ ਕਿਹਨੇ ਕਿਹਾ ਵਿੱਚ ਯਾਰ? ਇਹ ਤਾਂ ਨੰਬਰ ਬਣਾ ਰਹੇ ਸੀ ਸਾਰੇ ਵੀ ਅਸੀਂ ਮਾੜਾ ਜਿਹਾ ਐਂ ਪਜਾਮਾ ਜਿਹਾ ਚੱਕ ਕੇ ਇੱਥੇ ਤਸਲਾ ਜਿਹਾ ਚੱਕ ਕੇ ਚਲੇ ਜਾਂਦੇ ਆ ਵੀ ਮੀਡੀਆ 'ਚ ਆ ਜਾਂਗੇ ਵੀ ਹਾਂ ਜੀ ਹਾਂ ਵਾਹ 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 ਇਹ ਕੰਮ ਕਰਦੇ ਨੇ। ਉਹ ਯਾਰ ਮੰਤਰੀ ਪ੍ਰਬੰਧ ਕਰਨ ਹੁੰਦੇ ਨੇ, ਤੁਸੀਂ ਲਾਓ ਡਿਊਟੀ ਅਫਸਰਾਂ ਦੀ ਵੀ ਕਿਹੜੀ ਚੀਜ਼ ਦੀ ਲੋੜ ਹੈ। ਉਹ ਯਾਰ ਲੋੜਾਂ ਤਾਂ ਤੁਸੀਂ ਪੂਰੀਆਂ ਕਰੀਆਂ ਨਹੀਂ, ਵਿੱਚ ਜਾ ਕੇ ਕੀ ਕਰਨਾ? ਲੋੜਾਂ ਤਾਂ ਪੂਰੀਆਂ ਕਰ ਰਿਹਾ ਸੁਖਬੀਰ ਬਾਦਲ ਆ ਕੇ, ਠੀਕ ਹੈ, ਕੈਸ਼ ਵੀ ਦੇ ਰਿਹਾ ਉਹ, ਡੀਜ਼ਲ ਵੀ ਵੰਡ ਰਿਹਾ, ਸਾਰੀ ਸੇਵਾ ਤਾਂ ਸੁਖਬੀਰ ਬਾਦਲ ਕਰ ਰਿਹਾ। ਤੁਸੀਂ ਕੀ ਕਰ ਰਹੇ ਹੋ? ਬਸ ਪਜਾਮਾ ਚੱਕਿਆ ਵਿੱਚ ਵੜ ਗਏ, ਉਹਦਾ ਕੀ ਮਤਲਬ ਹੈ? ਜਿਹੜੀ ਚੀਜ਼ ਦੀ ਲੋੜ ਹੈ ਉਹ ਕਰੋ, ਐਵੇਂ ਆ ਮੈਂ ਟਕਬੰਜ ਬਾਂਝੇ ਜੇ ਬੰਦ ਕਰੋ। ਇਹ ਲੋਕ ਸਾਰਾ ਕੁਝ ਜਾਣਦੇ ਨੇ, ਸਮਝ ਗਏ ਹੁਣ, ਪੜ੍ਹੇ ਲਿਖੇ ਲੋਕ ਨੇ, ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਜੀ।
ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ 100% ਸਰਕਾਰ ਬਣਾਊਗਾ ਜੀ। ਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਦੇਖ ਲਿਓ 2027 ਕਿੰਨਾ ਕੁ ਸਮਾਂ ਰਹਿ ਗਿਆ, 100% ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਬਾਕੀ ਤੁਹਾਨੂੰ ਆ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜਾਂ ਤਰਨਤਾਰਨ ਇਲੈਕਸ਼ਨ ਹੋਈ ਹੈ ਬਾਈ, ਤੁਸੀਂ ਦੇਖ ਹੀ ਲਿਆ, ਲੋਕਾਂ ਦਾ ਫਤਵਾ ਮਿਲ ਰਿਹਾ ਜੀ। ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਪਹਿਲਾਂ ਤੋਂ ਹੀ ਕਰਦੇ ਨੇ। ਇਹ ਥੋੜ੍ਹੀ ਜਿਹੀ ਕਹਿ ਲਓ ਵੀ ਇਹ ਮਿਸਕਨਸੈਪਸ਼ਨ ਜੀ ਇਹਨਾਂ ਨੇ ਘੁਮਾ ਕੇ, ਮਤਲਬ ਕੁਝ ਲੋਕ ਬਦਲਾਅ ਵੀ ਭਾਲਦੇ ਸੀ ਨਾ, ਤਾਂ ਕਰਕੇ। ਨਹੀਂ, ਅਕਾਲੀ ਦਲ ਤਾਂ ਹਿੱਲਣ ਵਾਲਾ ਹੈ ਨਹੀਂ ਪੰਜਾਬ 'ਚ, ਉਹ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਹੀ ਪੰਜਾਬ ਦਾ ਕਰ ਸਕਦੀ। ਇਹਨਾਂ ਦੇ ਬੰਦੇ ਯਾਰ ਉੱਪਰਲੀਆਂ ਜਿਹੜੀ ਇਹਨਾਂ ਦੇ ਪਾਰਟੀਆਂ ਖੇਤਰੀ ਤੋਂ ਬਿਨਾਂ ਨੇ, ਇਹ ਤਾਂ ਦਿੱਲੀ ਜਾ ਕੇ ਹੋਰ ਬਿਆਨ ਹੁੰਦਾ ਪੰਜਾਬ ਦੇ ਵਿਰੁੱਧ। ਹਰਿਆਣੇ ਦੇ ਵਿੱਚ ਪੰਜਾਬ 'ਚ ਖੜ ਕੇ ਕਹਿ ਦੇਣਗੇ ਵੀ ਹਾਂ ਅਸੀਂ ਆਹ ਕੰਮ ਨਹੀਂ ਕਰਨਾ ਹਰਿਆਣੇ ਦਾ, ਹਰਿਆਣੇ ਜਾ ਕੇ ਕਹਿ ਦੇਣਗੇ ਪੰਜਾਬ 'ਚ ਅਸੀਂ ਪਾਣੀ ਲੈ ਕੇ ਜਾਣਾ। ਅਕਾਲੀ ਦਲ ਕਹਿ ਨਹੀਂ ਯਾਰ, ਇਹ ਖੇਤਰੀ ਪਾਰਟੀ ਹੀ ਪੰਜਾਬ ਦਾ ਕਰ ਸਕਦੀ ਹੈ। ਲੋਕ ਸਮਝ ਗਏ, ਖੇਤਰੀ ਪਾਰਟੀ ਨੇ ਹੀ ਲੋਕਾਂ ਨਾਲ ਖੜਨਾ। ਇਹ ਤਾਂ ਉਰੇ ਬਿਆਨ ਕੁਝ ਹੋਰ ਆ ਪੰਜਾਬ 'ਚ, ਹਰਿਆਣੇ ਚਲੇ ਗਏ ਹਰਿਆਣੇ ਦੇ ਨੇ, ਦਿੱਲੀ ਚਲੇ ਗਏ ਦਿੱਲੀ ਦੇ ਨੇ। ਸਿਰਫ ਅਕਾਲੀ ਦਲ ਹੈ ਜਿਹੜਾ ਪੰਜਾਬ ਦਾ, ਪੰਥ ਦਾ।
ਤੇ ਸਿਆਸੀ ਪਾਰਟੀ ਦੇ ਵੱਲੋਂ ਇਹ ਵੀ ਇਲਜ਼ਾਮ ਲਾਏ ਜਾਂਦੇ ਨੇ, ਕਹਿੰਦੇ ਵੀ ਖੇਤਰੀ ਪਾਰਟੀ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੋਟਾਂ ਪਾਉਣ ਵਾਸਤੇ।
ਨਹੀਂ, ਗੁੰਮਰਾਹ ਕਿਉਂ ਕਰ ਰਹੇ ਆ ਜੀ? ਖੇਤਰੀ ਪਾਰਟੀ ਉਹ ਅਕਾਲੀ ਦਲ ਪੰਜਾਬ ਦੇ ਵਿੱਚ ਅਕਾਲੀ ਦਲ ਹੈ, ਖੇਤਰੀ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ ਆ, ਪੰਥ ਦੀ ਪਾਰਟੀ ਆ ਜੀ, ਪੰਥ ਚੋਂ ਨਿਕਲੀ ਹੋਈ ਪਾਰਟੀ ਹੈ, ਠੀਕ ਹੈ ਨਾ। ਇਹ ਪਾਰਟੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਪਾਰਟੀ ਇਦਾਂ ਨਹੀਂ ਬਣੀ ਜੀ, ਸਾਡੇ ਬਜ਼ੁਰਗਾਂ ਦਾ ਖੂਨ ਪਸੀਨਾ ਡੁੱਲਿਆ ਤਾਂ ਇਹ ਪਾਰਟੀ ਦਾ ਗਠਨ ਹੋਇਆ ਸੀ। ਜੇ ਹਿਸਟਰੀ 'ਚ ਆਪਾਂ ਜਾਂਦੇ ਹਾਂ, ਇਹ ਪੰਥ ਦੀ ਪਾਰਟੀ ਹੈ ਜੀ, ਧਰਮ ਦੀ ਪਾਰਟੀ ਆ। ਇਹ ਇੱਕੋ ਇੱਕ ਖੇਤਰੀ ਪਾਰਟੀ ਆ, ਬਾਕੀ ਸਾਰੀਆਂ ਦਿੱਲੀ ਤੋਂ ਚੱਲਦੀਆਂ ਨੇ, ਇਹ ਇਕੱਲੀ ਪੰਜਾਬ ਦੀ ਪਾਰਟੀ ਹੈ।
ਜੇ ਆਪਾਂ ਤੁਹਾਡੇ ਹਲਕੇ ਦੀ ਗੱਲ ਕਰੀਏ ਖੰਨੇ ਦੀ, ਉੱਥੋਂ ਤੁਹਾਡੇ ਹਲਕਾ ਇੰਚਾਰਜ ਨੇ ਯਾਦਵਿੰਦਰ ਜਾਦੂ, ਉਹਨਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਉਹਨਾਂ ਦੀ ਪਾਰਟੀ ਨੂੰ ਕੀ ਦੇਣਾ?
ਯਾਦਵਿੰਦਰ ਸਿੰਘ ਜਾਦੂ ਖੰਨੇ ਤੋਂ ਹਲਕਾ ਇੰਚਾਰਜ ਨੇ ਜੀ। ਜੇ ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਾਂ, ਇੰਨੇ ਕੁ ਮਤਲਬ ਵਧੀਆ ਸੁਭਾਅ ਦੇ ਬੰਦੇ ਨੇ ਉਹ, ਨਿੱਘੇ ਨੇ, ਮਿਲ ਵਰਤਣ ਵਾਲੇ ਨੇ, ਹਰੇਕ ਦੀ ਮਤਲਬ ਸਮੱਸਿਆ ਸੁਣਦੇ ਨੇ। ਕੋਈ ਬੰਦਾ ਉਹਨਾਂ ਕੋਲ ਚਲੇ ਜਾਵੇ, ਘਰ ਚਲੇ ਜਾਵੇ, ਦਫ਼ਤਰ ਆ ਜਾਵੇ, ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦਾ ਕੰਮ ਪੂਰਾ ਕੀਤੇ ਬਿਨਾਂ ਜਾਣ ਨਹੀਂ ਦਿੰਦੇ। ਉਹ ਬੰਦੇ ਇਹੋ ਜਿਹੇ ਨੇ। ਨਾ ਤਾਂ ਉਹ ਕੋਈ ਪੁਰਾਣੇ ਕਹਿ ਲਓ ਪੈਰਾਸ਼ੂਟ ਨਾਲ ਉਤਾਰੇ ਹੋਏ ਕੈਂਡੀਡੇਟ ਨੇ, ਉਹਨਾਂ ਨੇ ਨਾ ਕੋਈ ਪਰਿਵਾਰ ਦੇ ਵਿੱਚ ਕੋਈ ਇਦਾਂ ਸੀ ਵੀ ਮਤਲਬ ਰਾਜਨੀਤੀ ਨੂੰ ਬਿਲੋਂਗ ਕਰਦਾ ਸੀ। ਉਹਨਾਂ ਨੇ ਗਰਾਊਂਡ ਲੈਵਲ ਤੇ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਨਾ ਇੰਨੀ ਕੁ ਮਿਹਨਤ ਕਰੀ ਆ, ਫਿਰ ਮੀਤ ਪ੍ਰਧਾਨ ਬਣੇ ਨੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਪ੍ਰਧਾਨ ਬਣੇ ਨੇ, ਫਿਰ ਕਹਿ ਲਓ ਹਲਕਾ ਇੰਚਾਰਜ ਲੱਗੇ ਨੇ। 2022 ਦੇ ਵਿੱਚ ਉਹਨਾਂ ਦੇ ਵਾਈਫ ਬੀਬੀ ਜਸਦੀਪ ਕੌਰ ਜਾਦੂ ਜੀ ਇਲੈਕਸ਼ਨ ਲੜੇ ਨੇ। ਉਹ ਇੰਨੇ ਕੁ ਮਤਲਬ ਕਹਿ ਲਓ ਨਿੱਘੇ ਸੁਭਾਅ ਦੇ ਨੇ, ਤੁਸੀਂ ਕਦੇ ਮਿਲ ਕੇ ਦੇਖਿਓ। ਮਤਲਬ ਜੇ ਤੁਸੀਂ ਕਿਸੇ ਵੀ ਕੰਮ ਨੂੰ, ਅਕਾਲੀ ਦਲ ਛੱਡੋ ਜੀ, ਕਾਂਗਰਸ ਝਾੜੂ ਵਾਲਾ ਚਲੇ ਜਾਵੇ, ਇਹਨਾਂ ਦਾ ਵੀ ਕੰਮ ਕਰਕੇ ਮੋੜਦੇ ਨੇ। ਇੰਨੇ ਕੁ ਮਤਲਬ ਸੁਭਾਅ ਦੇ ਵੀ ਵਧੀਆ ਨੇ ਤੇ ਕੰਮਕਾਰ ਲਈ ਵੀ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਨੇ ਖੰਨੇ ਦੇ ਵਿੱਚ। ਖੰਨੇ ਦੇ ਵਿੱਚ ਤੁਸੀਂ ਜਾ ਕੇ ਦੇਖੋ ਸੇਵਾ ਜ਼ਿਆਦਾ, ਹੜ੍ਹਾਂ ਵੇਲੇ ਉਹਨਾਂ ਨੇ 2 ਟਰੱਕ ਭਰ ਕੇ ਉੱਥੇ ਭੇਜੇ ਰਾਸ਼ਨ ਦੇ। ਖੰਨੇ ਹਲਕੇ 'ਚ ਕੋਈ ਵੀ ਸਮੱਸਿਆ ਆਉਂਦੀ ਆ, ਆਹ ਪੁਲ ਪਿੱਛੇ ਪੁਲ ਸੀਗਾ, ਸੜਕ ਟੁੱਟੀ ਹੋਈ ਸੀ, ਧਰਨੇ ਲੱਗੇ ਹੋਏ ਸੀ, ਸਭ ਤੋਂ ਪਹਿਲਾਂ ਪਹੁੰਚਦੇ ਨੇ। ਹਰੇਕ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕਰਦੇ ਨੇ। ਲੋਕਾਂ ਲਈ ਇੱਕ ਮਸੀਹਾ ਨੇ ਯਾਦਵਿੰਦਰ ਸਿੰਘ ਜਾਦੂ ਜੀ, ਕਿਉਂਕਿ ਉਹ ਐਦਾਂ ਨਹੀਂ ਹੈਗੇ ਵੀ ਮਤਲਬ ਵੀ ਕਹਿਤਾ ਕੁਛ ਪਿੱਠ ਪਿੱਛੇ ਕੰਮ ਨਹੀਂ ਕਰਨੇ, ਨਾ ਉਹਨਾਂ ਮਤਲਬ ਇੰਨਾ ਕੁ ਜਜ਼ਬਾ ਉਹਨਾਂ ਦੇ ਵਿੱਚ। ਅਕਾਲੀ ਦਲ ਦੇ ਮਤਲਬ ਕਹਿ ਲਓ ਐਡੇ ਕੁ ਤਕੜੇ ਸਿਪਾਹੀ ਨੇ ਨਾ ਉਹ, ਮਤਲਬ ਅਕਾਲੀ ਦਲ ਲਈ ਵੀ ਵਫਾਦਾਰ ਨੇ ਉਹ, ਠੀਕ ਹੈ। ਤੇ ਜਿਹੜੇ ਹਲਕੇ ਦੇ ਲੋਕਾਂ ਦੇ ਲਈ ਤਾਂ ਇੰਨਾ ਕੁ ਮਤਲਬ ਉਹ ਕੰਮ ਕਰਦੇ ਨੇ। ਕੋਈ ਜਾ ਕੇ ਜੇ ਅਗਰ ਕੋਈ ਕਿਸੇ ਸਾਰੀ ਰਾਤ ਹੋਰ ਛੱਡੋ ਜੀ, ਬੱਲੇਪੁਰ ਪਿੰਡ ਆ ਉਹਨਾਂ ਦਾ, ਗੇਟ ਖੁੱਲ੍ਹਾ ਹੁੰਦਾ, ਚਾਹੇ ਤੁਸੀਂ 2 ਵਜੇ ਚਲੇ ਜਾਓ, ਮੈਨੂੰ ਉਹ ਕੰਮ ਤੁਹਾਨੂੰ ਮਿਲਣਗੇ। ਕਿਹੜਾ ਲੀਡਰ ਆ ਜੀ ਰਾਤ ਨੂੰ ਸੁੱਤਾ ਪਿਆ ਉੱਠਦਾ? 2 ਵਜੇ ਚਲੇ ਜਾਓ, ਗੇਟ ਘਰ ਦਾ ਖੁੱਲ੍ਹਾ ਹੁੰਦਾ, ਕੰਮ ਕਹਿ ਕੇ ਦੇਖਿਓ, ਉੱਠ ਕੇ ਮਿਲਦੇ ਨੇ ਤੇ ਕੰਮ ਕਰਾ ਕੇ ਤੋਰਦੇ ਨੇ। ਆਹ ਹੁੰਦਾ ਲੀਡਰ, ਇਹ ਆ ਯਾਦਵਿੰਦਰ ਸਿੰਘ ਜਾਦੂ।
ਇੱਕ ਲਾਸਟ ਸਵਾਲ ਮੇਰਾ, ਪਿੱਛੇ ਜੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ, ਉਹ ਕਹਿੰਦੇ ਵੀ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਬੀਜੇਪੀ ਨੇ ਤਾਂ ਅਕਾਲੀ ਦਲ ਨਾਲ ਗੱਠਜੋੜ ਕਰਨਾ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਬੀਜੇਪੀ ਨਾਲ ਗੱਠਜੋੜ ਕਰ ਸਕਦਾ?
ਦੇਖੋ ਜੀ, ਜਿਹੜਾ ਗੱਠਜੋੜ ਆ, ਕੈਪਟਨ ਅਮਰਿੰਦਰ ਸਿੰਘ ਜੀ ਦਾ ਬਿਆਨ ਆ, ਮੈਂ ਸੁਣਿਆ ਵੀ ਗੱਠਜੋੜ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ ਨਾ, ਪਰ ਅਕਾਲੀ ਦਲ ਕੱਲਾ ਵੀ ਇੰਨਾ ਕੁ ਕੈਪੇਬਲ ਹੈਗਾ ਜੀ ਵੀ ਸਰਕਾਰ ਬਣਾ ਦੇਵੇ। ਪਰ ਚਲੋ ਪਾਰਟੀ ਦੇ ਵਿੱਚ ਹਾਈ ਕਮਾਂਡ ਲੈਵਲ ਤੇ ਕੀ ਪਾਲਿਸੀ ਬਣਦੀ, ਕੀ ਗੱਲਾਂ ਹੁੰਦੀਆਂ ਨੇ, ਚਲੋ ਉਹ ਹੌਲੀ ਹੌਲੀ ਕਹਿ ਲਓ ਵੀ ਇੱਕ ਚੇਨ ਦੇ ਥਰੂ ਚੇਨ ਵਾਂਗ ਥੱਲੇ ਆਉਂਦੀਆਂ ਨੇ। ਉਹ ਚਲੋ ਹਲੇ ਜੋ ਗੱਲਾਂ ਪਤਾ ਲੱਗਦੀਆਂ ਨੇ ਵੀ ਗੱਲਾਂ ਹੋ ਰਹੀਆਂ ਨੇ ਜੋ ਤੁਸੀਂ ਕਹਿ ਰਹੇ ਹੋ, ਪਰ ਅਕਾਲੀ ਦਲ ਇਕੱਲਾ ਵੀ ਇੰਨਾ ਕੁ ਕੈਪੇਬਲ ਹੈ ਜੀ ਵੀ ਉਹ ਪੰਜਾਬ ਦੀ ਪਾਰਟੀ ਹੈ, ਇਕੱਲੀ ਲੜ ਕੇ ਵੀ ਸਰਕਾਰ ਬਣਾ ਸਕਦੀ ਹੈ।
ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਬਹੁਤ ਕੀਮਤੀ ਸਮਾਂ ਦਿੱਤਾ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਜੀ Rozana Times ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ। ਤੁਹਾਡੀ ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਤੁਸੀਂ ਇੱਦਾਂ ਹੀ ਵਧੀਆ ਪੱਤਰਕਾਰਤਾ ਕਰਦੇ ਰਹੋਗੇ। ਇੱਕ ਵਾਰ ਤੋਂ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ Rozana Times ਟੀਮ ਦਾ ਸਾਰਿਆਂ ਦਾ।
ਤਾਂ ਇਹ ਸੀ ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਯੂਥ ਦੇ, ਤੇ ਇਹ ਜਿਹੜਾ ਕਿ ਖੰਨੇ ਪਿੰਡ ਦੇ ਰਿਹਾਊ ਤੋਂ ਸਰਪੰਚ ਵੀ ਨੇ।
ਹਰਿਆਣਾ।
ਇਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।